ludhiana ਦੇ ਵਿੱਚ ਟੈਕਸੇਸ਼ਨ ਬਾਰ ਐਸੋਸੀਏਸ਼ਨ ਦੇ ਵੱਲੋਂ ਰਿਸ਼ੀਨਗਰ ਦੇ ਵਿੱਚ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਚੁਣੀ ਗਈ ਕਾਰਜਕਾਰਨੀ ਟੀਮ ਦਾ ਸਨਮਾਨ ਕੀਤਾ ਗਿਆ। ਤਾਂ ਦੱਸ ਦਈਏ ਕਿ ਪ੍ਰਧਾਨ ਇੰਦਰ ਸੇਨ ਸ਼ਰਮਾ ਦੀ ਅਗਵਾਈ ਦੇ ਵਿੱਚ ਡੀ ਬੀ ਏ ਦੇ ਪ੍ਰਧਾਨ ਵਿਪਨ ਸੱਗੜ, ਵਾਈਸ ਪ੍ਰਧਾਨ ਗਗਨ ਬੇਦੀ, ਸੈਕਟਰੀ ਹਿਮਾਂਸ਼ੂ ਵਾਲੀਆ, ਇਸ ਦੇ ਨਾਲ ਜੁਆਇੰਟ ਸੈਕਟਰੀ ਰਚਿਨ ਸੋਨੀ ਤੇ ਫਾਈਨੈਂਸ ਸੈਕਟਰੀ ਮਯੰਕ ਚੋਪੜਾ ਸਹਿਤ ਐਗਜ਼ੀਕਿਊਟਿਵ ਮੈਂਬਰਾਂ ਦਾ ਵੀ ਸਨਮਾਨ ਹੋਇਆ। ਪ੍ਰਧਾਨ ਇੰਦਰ ਸੇਨ ਸ਼ਰਮਾ ਦਾ ਕਹਿਣਾ ਹੈ ਕਿ ਵਕੀਲਾਂ ਦੀ ਭਲਾਈ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਟੈਕਸੇਸ਼ਨ ਬਾਰ ਤੇ ਡੀ ਬੀ ਏ ਮਿਲਕਰ ਕੰਮ ਕਰਨਗੇ। ਤੇ ਇੱਥੇ ਹੀ ਦੱਸ ਦਈਏ ਕਿ ਪ੍ਰਧਾਨ ਵਿਪਨ ਸੱਗੜ ਦੇ ਵੱਲੋਂ ਵੀ ਇੱਥੇ ਅ, ਸ਼ਲਾਘਾ ਕੀਤੀ ਗਈ ਹੈ ਤੇ ਧੰਨਵਾਦ ਕਰਦੇ ਉਹਨਾਂ ਦਾ ਕਹਿਣਾ ਹੈ ਕਿ ਸਾਰੇ ਹੀ ਸੀਨੀਅਰ ਸਦੱਸ ਜਿਹੜੇ ਨੇ, ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਕਈ ਵਾਰ ਸਾਰੇ ਮੁੱਦੇ ਚੁੱਕੇ ਗਏ ਨੇ ਤੇ ਅੱਗੇ ਵੀ ਚੁੱਕੇ ਜਾਣਗੇ।
ਮੈਂ ਵਿਪਨ ਸੱਗੜ, ਪ੍ਰੈਜ਼ੀਡੈਂਟ ਡੀ ਬੀ ਏ ludhiana। ਅੱਜ ਇੱਥੇ ਉਚੇਚੇ ਤੌਰ ਤੇ ਅਸੀਂ ਆਪਣੀ ਐਗਜ਼ੀਕਿਊਟਿਵ ਟੀਮ, ਜਿਹਦੇ ਵਿੱਚ ਮੇਰੇ ਸੈਕਟਰੀ ਸਾਹਿਬ ਹਿਮਾਂਸ਼ੂ ਵਾਲੀਆ ਜੀ, ਅਹ ਸਾਡੇ ਵਾਈਸ ਪ੍ਰੈਜ਼ੀਡੈਂਟ ਗਗਨ ਬੇਦੀ ਜੀ, ਰਚਨ ਸੋਨੀ ਜੀ ਸਾਡੇ ਜੁਆਇੰਟ ਸੈਕਟਰੀ ਤੇ ਐਗਜ਼ੀਕਿਊਟਿਵ ਮੈਂਬਰ ਅਸੀਂ ਆਏ ਹਾਂ ਤੇ ਅਸੀਂ ਆਪਣੇ ਘਰ ਹੀ ਆਏ ਹਾਂ ਜੀ। ਇੱਕ ਵਾਰ ਸਾਨੂੰ ਸੱਦਾ ਮਿਲਿਆ ਵੀ ਅਸੀਂ ਇੱਥੇ ਆ ਕੇ ਮੈਂਬਰ ਦੇ ਰੂਬਰੂ ਹੋਈਏ ਇਨਕਮ ਟੈਕਸ ਬਾਰ ਐਸੋਸੀਏਸ਼ਨ ਵੱਲੋਂ, ਤਾਂ ਅੱਜ ਅਸੀਂ ਉਹਨਾਂ ਨਾਲ ਰੂਬਰੂ ਹੋਣ ਆਏ ਹਾਂ। ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ਨੁਮਾ ਮਾਹੌਲ ਹੈ ਜੀ ਇੱਥੇ। ਜਿਵੇਂ ਸਾਨੂੰ ਇਲੈਕਸ਼ਨਾਂ ਤੋਂ ਪਹਿਲਾਂ ਸਾਥ ਮਿਲਿਆ ਸੀਗਾ ਜੀ, ਉਹੀ ਸਾਥ ਅਜੇ ਬਰਕਰਾਰ ਹੈ ਤੇ ਅਸੀਂ ਇਹੀ ਇੱਥੇ ਕਹਿਣ ਆਏ ਹਾਂ ਕਿ ਅਸੀਂ ਇਹੀ ਸਾਥ ਅਸੀਂ ਸਾਰੀ ਉਮਰ ਬਰਕਰਾਰ ਰੱਖਾਂਗੇ। ਹਰੇਕ ਬੰਦੇ ਨਾਲ ਖੜਾਂਗੇ, ਤਹਿ ਦਿਲੋਂ ਉਹਨਾਂ ਦੀ ਮਦਦ ਕਰਾਂਗੇ ਤੇ ਜਿੰਨਾ ਹੋ ਸਕੇਗਾ ਤੇ ਉਹਨਾਂ ਦੇ ਕੰਮ ਲਈ ਆਪਾਂ ਪਹਿਰਾ ਦੇਵਾਂਗੇ। ਦੂਸਰੀ ਵਾਰ ਆਏ ਹਾਂ, ਪਹਿਲੀ ਵਾਰ ਸਿਰਫ ਵੋਟ ਮੰਗਣ ਆਏ ਸੀ। ਮੇਰਾ ਇੰਨਾ ਵਧੀਆ ਪਰਿਵਾਰ ਹੈ ਜੀ, ਇਹਨਾਂ ਨੇ ਮੈਨੂੰ ਦੂਸਰੀ ਵਾਰ ਆਇਆ ਨਹੀਂ ਕਦੇ ਵੋਟ ਮੰਗਣ। ਇੱਕ ਵਾਰ ਕਹਿਤਾ ਵੀ ਤੇ ਨਾਲ ਮੇਰੇ ਗੱਲ ਕਰਦਾ, ਮੈਂ ਅੱਜ ਤੱਕ ਉਸ ਤੋਂ ਬਾਅਦ ਦੁਬਾਰਾ ਵੋਟ ਮੰਗਣ ਨਹੀਂ ਆਇਆ, ਪਰ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਮੈਨੂੰ ਇੱਥੋਂ ਵੋਟ ਪਈ ਹੈ ਜੀ। ਐਡਾ ਵੱਡਾ ਮੈਂਡੇਟ ਮਿਲਿਆ ਹੈ। ਉਹ ਮੈਂਡੇਟ ਕਰਕੇ ਹੀ ਮੈਂ ਅੱਜ ਇਸ ਅਸੀਂ ਮੁਕਾਮ ਤੇ ਪਹੁੰਚੇ ਐਗਜ਼ੀਕਿਊਟਿਵ। ਅਸੀਂ ਜਿੱਥੇ ਵੀ ਜੋ ਵੀ ਕੰਮ ਕਹਿੰਦੇ ਆ, ਐਗਜ਼ੀਕਿਊਟਿਵ ਐਡਮਿਨਿਸਟ੍ਰੇਸ਼ਨ ਡਰ ਕੇ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹਨਾਂ ਦੇ ਪਿੱਛੇ ਇੰਨੇ ਵੱਡੇ ਵੱਡੇ ਮੈਂਡੇਟ ਪਏ ਆ। ਮੇਰੇ ਖੁਦ ਦਾ ਮਾਰਜਨ ਤੇਰਾਂ ਸੌ ਸੀ, ਸਾਡਾ ਸੈਕਟਰੀ ਸਾਹਿਬ ਦਾ ਦਸ ਸੌ ਦਾ, ਇਹ ਸਾਡਾ ਮਤਲਬ ਰਿਕਾਰਡ ਹੈ ਜੀ। ਤੇ ਜਿੱਥੇ ਇੰਨਾ ਵੱਡਾ ਮੈਂਡੇਟ ਹੋਵੇ ਤੇ ਐਡਮਿਨਿਸਟ੍ਰੇਸ਼ਨ ਡਰ ਕੇ ਕੰਮ ਕਰਦੀ ਕਰਦੀ ਹੈ ਜੀ। ਤੇ ਅਸੀਂ ਬਸ ਇਹੀ ਧੰਨਵਾਦ ਕਰਨ ਆਏ ਸੀ ਤੇ ਅਸੀਂ ਇਹੀ ਆਸ ਵੀ ਕਰਨ ਆਏ ਸੀ ਤੇ ਅਸੀਂ ਰਿਕੁਐਸਟ ਵੀ ਕਰਨ ਆਏ ਸੀ ਵੀ ਨਵੀਂ ਟੀਮ ਤੋਂ ਜੇ ਕੋਈ ਗਲਤਫਹਿਮੀ ਹੈ, ਗਲਤੀ ਹੋ ਵੀ ਜਾਂਦੀ ਹੈ, ਤਾਂ ਉਹਨੂੰ ਮਾਫ ਕਰਨ ਤੇ ਸਾਨੂੰ ਸਮਝਾਉਣ, ਗਾਈਡ ਕਰਨ, ਤੇ ਤਾਂ ਕਿ ਅਸੀਂ ਬਾਰ ਦੇ ਭਲੇ ਦਾ ਕੰਮ ਕਰੀਏ ਤੇ ਜਿਹੜਾ ਦੋਨੋਂ ਬਾਰਾਂ ਦਾ ਆਪਸੀ ਜੋ ਮਤਭੇਦ ਰਿਹਾ ਪਿੱਛੇ, ਉਹਨੂੰ ਪੂਰਾ ਖਤਮ ਕਰਕੇ ਇੱਕ ਬਾਰ ਦੇ ਵਿੱਚ ਕਨਵਰਟ ਕਰਕੇ ਪੁਰਾਣਾ ਖੁਸ਼ਨੁਮਾ ਮਾਹੌਲ ਲੈ ਕੇ ਆਈਏ ਜੀ। ਇਹੀ ਆਸ ਕਰਕੇ ਅਸੀਂ ਚੱਲੇ ਕਿ ਜੋ ਅਸੀਂ ਟੀਚਾ ਚੱਕਿਆ ਉਹ ਪੂਰਾ ਹੋਵੇ ਤੇ ਅਗਲੇ ਆਉਣ ਵਾਲੇ ਸਾਲਾਂ 'ਚ ਦੋਨੋਂ ਬਾਰਾਂ ਇੱਕ ਹੀ ਹੋ ਕੇ ਕੰਮ ਕਰਨ ਤੇ ਨਾਲ ਹੀ ਖੜਨ ਇੱਕ ਦੂਸਰੇ ਦੇ। ਧੰਨਵਾਦ।
ਟੈਕਸੇਸ਼ਨ ਬਾਰ ਐਸੋਸੀਏਸ਼ਨ ਦੇ ਵੱਲੋਂ ਅੱਜ ਡੀ ਬੀ ਏ ludhiana ਦੀ ਐਗਜ਼ੈਕਟਿਵ ਨੂੰ ਬੁਲਾਇਆ ਗਿਆ ਸੀਗਾ।
ਕਹਿ ਸਕਦੇ ਹਾਂ ਇੱਕ ਫੈਮਿਲੀ ਦੇ ਤੌਰ 'ਤੇ ਬੁਲਾਇਆ ਗਿਆ। ਕਈ ਆਸਾਂ ਹੁੰਦੀਆਂ ਹਰੇਕ ਮੈਂਬਰ ਨੂੰ ਆਪਣੀ ਫੈਮਿਲੀ ਤੋਂ, ਪੇਰੈਂਟਲ ਬਾਡੀ ਹੈ ਜਿਵੇਂ ਡੀ ਬੀ ਏ ludhiana ਹਰ ਬਾਰ ਦੀ, ਜਿਹੜੇ ਸਾਡੇ ਐਸੋਸੀਏਸ਼ਨ ਕਈ ਬਣੀਆਂ, ਬ੍ਰਾਂਚਿਸ ਬਣੀਆਂ, ਅਤੇ ਕਾਫੀ ਮੈਂਬਰ ਇੱਥੇ ਅੱਜ ਆਪਣਾਪਨ ਮਹਿਸੂਸ ਕਰ ਰਹੇ ਹੈ ਕਿ ਟੀਮ ਉਹਨਾਂ ਦੀ ਬਣੀ ਹੈ ਅਤੇ ਬਾਰ ਦੀ ਟੀਮ ਬਣੀ ਹੈ। ਗਰੁੱਪਿਜ਼ਮ ਖਤਮ ਹੋਏ ਹੈ, ਗਰੁੱਪ ਤੋਂ ਉੱਪਰ ਉੱਠ ਕੇ ਐਡਵੋਕੇਟਸ ਨੇ ਵੋਟ ਵੋਟ ਕਾਸਟ ਕੀਤੀ ਹੈ। ਰਾਦਰ ਕਈ ਚੀਜ਼ਾਂ ਹੁੰਦੀਆਂ ਫੈਮਿਲੀਜ਼ ਦੇ ਵਿੱਚ, ਮਨਮੁਟਾਵ ਵੀ ਹੁੰਦੇ ਆ, ਮਗਰ ਅਸੀਂ ਇੱਥੇ ਸਾਰਿਆਂ ਨੂੰ, ਆਪਣੀ ਬਾਰ ਐਸੋਸੀਏਸ਼ਨ ਨੂੰ ਵੀ ਭਰੋਸਾ ਦਵਾਉਂਦੇ ਹਾਂ ਅਤੇ ਦਵਾਇਆ ਵੀ ਹੈ ਕਿ ਵਕੀਲ ਨਾਲ ਹਰ ਲੈਵਲ 'ਤੇ, ਹਰ ਮੁੱਦੇ 'ਤੇ ਅਸੀਂ ਵਕੀਲ ਨਾਲ ਖੜ੍ਹੇ ਹਾਂ। ਕਿਤੇ ਵੀ ਸਾਡੀ ਐਗਜ਼ੈਕਟਿਵ ਬਾਡੀ ਦੀ ਤੁਹਾਨੂੰ ਲੋੜ ਪੈਂਦੀ ਹੈ, ਅਵਲ ਤਾਂ ਤੁਸੀਂ ਸਭ ਆਪਣੇ ਆਪ 'ਚ ਇੱਕ ਐਡਵੋਕੇਟ ਦੇ ਰਾਹੀਂ ਤੁਸੀਂ ਖੁਦ ਬਖੂਬੀ ਹੋ, ਤੁਹਾਨੂੰ ਲੋੜ ਨਾ ਪਵੇ, ਮਗਰ ਫਿਰ ਵੀ ਸਾਡੀ ਜਿੱਥੇ ਵੀ ਲੋੜ ਪੈਂਦੀ ਹੈ, ਅਸੀਂ ਟਵੰਟੀ ਫੋਰ ਬਾਈ ਸੈਵਨ ਅਸੀਂ ਆਪਣੇ ਹਰ ਉਸ ਵਕੀਲ ਭਰਾ ਦੇ ਨਾਲ ਜਾਂ ਮੈਂਬਰ ਦੇ ਨਾਲ ਖੜ੍ਹੇ ਹਾਂ ਜਿਹੜਾ ਸਾਡੀ ਬਾਰ ਐਸੋਸੀਏਸ਼ਨ ਦਾ ਜਾਂ ਸਾਡੀ ਕਮਿਊਨਿਟੀ ਦਾ। ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਦੀ ਖੁਸ਼ਹਾਲੀ ਲਈ ਉਸ ਪਰਮ ਪਿਤਾ ਪਰਮਾਤਮਾ ਤੋਂ ਕਾਮਨਾ ਕਰਦਾ ਅਤੇ ਆਸ ਕਰਦਾ ਸਾਰਿਆਂ ਨੂੰ ਰੱਬ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਦਊਗਾ ਅਤੇ ਸਾਰਿਆਂ ਨੂੰ ਇਕੱਠੇ ਚੱਲਣ ਦਾ ਜਿਹੜਾ ਸਬੱਬ ਮਿਲਿਆ ਉਹ ਕਾਫੀ ਸਮੇਂ ਜਾਂ ਬਾਅਦ ਮਿਲਿਆ ਅਤੇ ਕਾਫੀ ਸਾਲਾਂ ਤੱਕ ਮੈਂ ਸਮਝਦਾ ਕਿ ਇਹ ਚੀਜ਼ਾਂ ਬਾਰ ਦੇ ਐਸੋਸੀਏਸ਼ਨ ਦੇ ਲਈ ਅਤੇ ਬਾਰ ਦੇ ਭਲੇ ਦੇ ਲਈ ਹੁੰਦੀਆਂ ਰਹਿਣ। Thank you.
ਕੀ ਨਾਮ ਹੈ? ਗੁੱਡ ਆਫਟਰਨੂਨ ਜੀ, ਮੇਰਾ ਨਾਮ ਐਡਵੋਕੇਟ ਗਗਨ ਬੇਦੀ ਹੈ ਜੀ। I am the Vice President of District Bar Association Ludhiana ਤੇ ਅੱਜ ਅਸੀਂ ਬਹੁਤ ਸ਼ੁਕਰੀਆ ਕਰਦੇ ਹਾਂ ਟੈਕਸੇਸ਼ਨ ਬਾਰ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਇਨਵਾਈਟ ਕੀਤਾ ਸੀਗਾ ਜੀ। Basically, we were working upon ਕਿ ਵੀ ਜਿਹੜੇ ਇਹਨਾਂ ਦੇ ਡਿਫਰੈਂਸਸ ਚੱਲ ਰਹੇ ਸੀਗੇ ਟੈਕਸੇਸ਼ਨ ਬਾਰ ਦੇ ਤੇ ਡੀ ਬੀ ਏ ਦੇ, ਅਸੀਂ ਉਹਨਾਂ ਨੂੰ ਖਤਮ ਕੀਤਾ ਜੀ ਤੇ we just want to say that we are the members of the same family ਤੇ ਅਸੀਂ ਇੱਕੋ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਤੇ ਸਾਰੇ ਸਾਡਾ ਭਾਈਚਾਰਾ ਜਿਹੜਾ ਹੈਗਾ ਹਮੇਸ਼ਾ ਇਕੱਠਾ ਰਹਿਣਾ ਚਾਹੀਦਾ, because we want to work for the development of the bar and for development ਜਿਹੜਾ ਸਾਡਾ ਕੰਮ ਹੈਗਾ, ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਤੇ ਅੱਜ ਸਾਨੂੰ ਬਹੁਤ ਵਧੀਆ ਹੁੰਮ ਹੁਮਾ ਕੇ ਇੱਥੋਂ ਪਿਆਰ ਮਿਲਿਆ ਜੀ, ਸਾਰਿਆਂ ਦਾ ਸਾਥ ਮਿਲਿਆ ਤੇ ਸਾਨੂੰ ਸਾਰਿਆਂ ਵੱਲੋਂ ਅਸ਼ੋਰੈਂਸ ਮਿਲੀ ਕਿ ਹਮੇਸ਼ਾ ਸਾਡਾ ਸਾਥ ਦੇਣਗੇ, because ਇੱਥੇ ਸੀਨੀਅਰ ਮੈਂਬਰਸ ਨੇ ਜੀ, ਉਹਨਾਂ ਨੇ ਸਾਨੂੰ ਬਹੁਤ ਸੁਪਰਵਾਈਜ਼ ਕੀਤਾ ਜੀ, ਉਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਹੀ ਅਸੀਂ ਅੱਗੇ ਬਾਰ ਦੀ ਡਿਵੈਲਪਮੈਂਟ ਦਾ ਕੰਮ ਕਰਨਾ, and we are really thankful to all the members of this esteemed bar. Thank you.
ਮੈਂ ਇੰਦਰ ਸ਼ਰਮਾ, ਪ੍ਰਧਾਨ, ਟੈਕਸ ਬਾਰ ਐਸੋਸੀਏਸ਼ਨ। ਅੱਜ ਦੀ ਮੀਟਿੰਗ ਅਸੀਂ ਸਾਡੇ ਮੇਨ ਹੈ, ਅਸੀਂ ਪੇਰੈਂਟ ਬਾਰ ਹੈ ਜਿਹੜੀ tax tax district tax bar association civil ਵਾਲੀ, ਉਹਨਾਂ ਦੇ ਜਿਹੜੇ ਨਵੇਂ ਮੈਂਬਰ ਚੁਣੇ ਗਏ ਆ, ਪ੍ਰਧਾਨ ਜੀ ਔਰ ਹਿਮਾਂਸ਼ੂ ਵਾਲੀਆ ਜੀ, ਗਗਨ ਜੀ, ਜਿੰਨੇ ਸਾਰੇ ਉਹਨਾਂ ਨੂੰ ਬੁਲਾਇਆ ਸੀ ਲੰਚ ਤੇ ਔਰ ਉਹਨਾਂ ਦੇ ਵਿਊ ਔਰ ਆਪਣੀਆਂ ਪ੍ਰੋਬਲਮ ਉਹਨਾਂ ਨੂੰ ਦੱਸੀ ਹੈ ਔਰ ਉਹਨਾਂ ਨੇ ਸਾਨੂੰ ਆਪਣੇ ਸ਼ੋਰ ਕੀਤਾ ਕਿ ਅਸੀਂ ਹਰ ਤਰ੍ਹਾਂ ਦੀ ਤੁਹਾਡੀ ਪ੍ਰੋਬਲਮ ਦਾ ਸਾਥ ਦਿਆਂਗੇ, ਸਾਡਾ ਇੱਕ ਫੈਮਿਲੀ ਬਣ ਕੇ ਸਾਰਾ ਕੰਮ ਕਰਾਂਗੇ। ਸਾਡਾ ਅੱਜ ਦੀ ਮੀਟਿੰਗ ਦਾ ਮਕਸਦ ਹੈ, ਅੱਜ ਤੱਕ ਉੱਧਰ ਬੜੇ ਸਾਲਾਂ ਤੋਂ ਆਪਸ ਵਿੱਚ ਡਿਫਰੈਂਸ ਸੀਗੇ, ਉਹਨੂੰ ਦੂਰ ਕਰਨ ਵਾਸਤੇ ਇਹ ਸਾਰਾ ਕੰਮ ਕੀਤਾ ਗਿਆ। ਇਹ ਮੀਟਿੰਗ ਬੁਲਾਈ ਗਈ ਜਿਹੜੀ ਕਿ ਬਹੁਤ ਸਕਸੈਸਫੁਲ ਹੋਈ ਹੈ ਔਰ ਤਕਰੀਬਨ ਸੱਠ ਸੱਤਰ ਬੰਦੇ ਆਏ ਆ ਜਿਹੜੇ ਮੀਟਿੰਗ ਅਟੈਂਡ ਕਰਨ ਵਾਲੇ, ਔਰ ਸਦਰ ਸਾਹਿਬ ਨੇ ਔਰ ਜਦੋਂ ਬਾਹਰ ਦੇ ਮੈਂਬਰ ਹੈਗੇ ਆ, ਉਹਨਾਂ ਨੇ ਸਾਨੂੰ ਆਸ ਇਹ ਪੂਰੀ ਆਸ਼ਾ ਦਿੱਤੀ ਹੈ, ਅਸੀਂ ਪੂਰਾ ਤੁਹਾਡਾ ਸਾਥ ਦਿਆਂਗੇ।
ਇਸ ਸਮੱਸਿਆ ਆ ਰਹੀਆਂ ਹੁਣ ਮਿਲ ਕੇ ਇਕੱਠੇ ਹੋ ਗਏ ਦੋਨੋਂ ਐਸੋਸੀਏਸ਼ਨਾਂ ਮਿਲ ਕੇ।
ਹਾਂ, ਇਕੱਠਾ ਹੋ ਕੇ ਸਾਰੇ ਮਿਲ ਕੇ ਉਹਨਾਂ ਨੇ ਕਿ ਕੋਈ ਵੀ ਆਵੇ, ਕੋਈ ਪ੍ਰੋਬਲਮ ਹੋਵੇ, ਸਾਨੂੰ ਅੱਧੀ ਰਾਤ ਨੂੰ ਆਵਾਜ਼ ਮਾਰੋਗੇ, ਅਸੀਂ ਹਾਜ਼ਰ ਹਾਂ ਔਰ ਉਸ ਸਮੱਸਿਆ ਨੂੰ ਦੂਰ ਕਰਾਂਗੇ।
ਮੈਂ ਚਾਹੂੰਗਾ ਇਸ ਜਿਹੜੀ ਮੀਟਿੰਗ ਰੱਖੀ ਗਈ।
ਮੈਂ ਵਿਵੇਕ ਸ਼ਰਮਾ, ਐਡਵੋਕੇਟ ਔਰ ਐਗਜ਼ੈਕਟਿਵ ਮੈਂਬਰ, ਟੈਕਸੇਸ਼ਨ ਬਾਰ ਐਸੋਸੀਏਸ਼ਨ ludhiana। ਅੱਜ ਦੀ ਸਾਡੀ ਮੀਟਿੰਗ ਜਿਹੜੀ ਸੀਗੀ, ਉਹ ਸਾਡੀ ਜਿਹੜੀ ਪੇਰੈਂਟਲ ਬਾਰ ਹੈ ਡਿਸਟ੍ਰਿਕਟ ਟੈਕਸੇਸ਼ਨ ਬਾਰ ਐਸੋਸੀਏਸ਼ਨ ਦੀ, ਉਹ 'ਚ ਨਵੇਂ ਨਿਯੁਕਤ ਹੋਏ ਪ੍ਰਧਾਨ ਤੇ ਉਹਨਾਂ ਦੀ ਟੀਮ ਦਾ welcome ਕੀਤਾ। ਇਸ ਤੋਂ ਇਲਾਵਾ ਇਨਕਮ ਟੈਕਸ 'ਚ ਜੋ ਕੋਈ ਛੋਟੀ ਮੋਟੀ ਪ੍ਰੋਬਲਮਸ ਆ ਰਹੀਆਂ ਸੀ, ਉਹ ਪੁਆਇੰਟਸ ਵੀ ਡਿਸਕਸ ਕੀਤੇ ਹੈ। ਤੇ ਸਾਡਾ ਮੇਨ ਏਜੰਡਾ ਸੀ ਉਹ ਉਹਨਾਂ ਨੂੰ welcome ਕਰਨਾ, ਤੇ ਅੱਜ ਉਹਨਾਂ ਦਾ welcome ਕੀਤਾ। ਤੇ ਅਸੀਂ ਇੱਕ ਆਪਣਾ ਬਾਰ ਰੂਮ ਰੈਨੋਵੇਟ ਕਰਨ ਜਾ ਰਹੇ ਹਾਂ, ਤੇ ਅਸੀਂ ਉਹਦਾ ਵੀ ਉਹਨਾਂ ਨੂੰ ਦੱਸਿਆ ਕਿ ਵੀ ਅਸੀਂ ਬਾਰ ਰੂਮ ਰੈਨੋਵੇਟ ਤੇ ਵਕੀਲਾਂ ਦੇ ਬੈਠਣ ਲਈ ਕਾਫੀ ਸਪੇਸ ਹੋ ਜਾਏਗੀ। ਕਈ ਵਾਰ ਜਦੋਂ ਅਪੀਲ ਕੇਸ ਲਈ ਆਉਣਾ ਹੁੰਦਾ, they can wait in a bar room। ਤਾਂ ਉਸ ਉਸ ਸਾਰੀ ਚੀਜ਼ ਇੱਕ ਗੈਟ ਟੂਗੇਦਰ ਸੀਗੀ, ਇੱਕ ਮੀਟ ਸੀਗੀ ਨਵੀਂ ਟੀਮ ਨਾਲ ਟੀ ਬੀ ਔਰ D D T D B A ਦੇ ਰਿਲੇਸ਼ਨ ਨੂੰ ਸੁਧਾਰਨ ਲਈ ਛੋਟੀ ਜਿਹੀ ਮੀਟਿੰਗ ਸੀ।
ਲੱਗਦਾ ਕਿ ਜਿਹੜੀਆਂ ਆਪਸੀ ਸਮੱਸਿਆਵਾਂ ਸੀ ਉਹ ਹੁਣ ਦੂਰ ਹੋ ਗਈਆਂ ਕਿ ਇਕੱਠੇ ਬਹਿ ਕੇ ਔਰ ਆਉਣ ਵਾਲੇ ਟਾਈਮ ਜਿਹੜੀ ਰਿਲੇਸ਼ਨਸ਼ਿਪ ਦਿੱਕਤਾਂ ਆਊਗੀ, ਇਕੱਠੇ ਮਿਲ ਕੇ ਸੌਰਟ ਆਊਟ ਕੀਤਾ ਜਾਊਗਾ।
ਸਰ, ਪ੍ਰੋਬਲਮ ਸੀਗੀ ਕੋਈ ਨਹੀਂ, ਬਟ ਮੁੱਦਿਆਂ ਤੋਂ ਭਟਕਿਆ ਜਾ ਰਿਹਾ ਸੀਗਾ। ਅਸੀਂ ਅੱਜ ਮੁੱਦੇ ਹੀ ਕਲੀਅਰ ਕੀਤੇ ਹੈ ਕਿ ਵੀ ਮਿਲ ਜੁਲ ਕੇ ਚੱਲਾਂਗੇ, ਛੋਟਾ ਭਰਾ ਵੱਡੇ ਭਰਾ ਨਾਲ ਮਿਲ ਕੇ ਕੰਮ ਕਰੇਗਾ ਔਰ ਮੈਂ ਸਕਸੈਸਫੁਲੀ ਲੀਗਲ ਪ੍ਰੋਫੈਸ਼ਨ ਨੂੰ ਕਰ ਪਾਵਾਂਗੇ। ਔਰ ਉਹਨਾਂ ਨੇ ਸਾਨੂੰ ਅਸ਼ੋਰ ਕੀਤਾ ਕਿ ਆਉਂਦੇ ਟਾਈਮ 'ਚ ਐਸੀ ਕੋਈ ਚੀਜ਼ ਨਹੀਂ ਹੋਏਗੀ, ਇੱਕ ਦੂਸਰੇ ਦੇ ਰਿਲੇਸ਼ਨ ਨੂੰ ਅਸੀਂ ਸੁਧਾਰ ਕੇ ਹੀ ਚੱਲਾਂਗੇ ਤੇ ਲੀਗਲ ਪ੍ਰੋਫੈਸ਼ਨ ਨੂੰ ਉੱਪਰ ਲੈ ਕੇ ਜਾਵਾਂਗੇ।
ਸਰ, ਮੈਂ ਕਰਮਪਾਲ ਬਿੰਦਰਾ, ਟੈਕਸੇਸ਼ਨ ਬਾਰ ਐਸੋਸੀਏਸ਼ਨ ਜਨਰਲ ਸੈਕਟਰੀ। Sir, ਅੱਜ ਦੀ ਮੀਟਿੰਗ ਦਾ ਮੇਨ ਸਾਡਾ ਪਰਪਸ ਜਿਹੜੀ ਡੀਬੀਏ ਦੀ ਨਿਊਲੀ ਇਲੈਕਟਡ ਟੀਮ ਸੀਗੀ ਦੋ ਹਜ਼ਾਰ ਪੱਚੀ ਛੱਬੀ ਲਈ, ਉਹਨਾਂ ਨੂੰ ਸਾਡਾ ਆਨਰ ਕਰਨਾ ਸੀਗਾ ਜੀ। ਔਰ ਇਹ ਇੱਕ ਅਸੀਂ ਬੜੇ ਲੰਬੇ ਟਾਈਮ ਬਾਅਦ ਇੱਦਾਂ ਦੀ ਇੱਕ ਮੀਟਿੰਗ ਕਾਲ ਕੀਤੀ ਹੈ ਜੀ। ਉਹਦਾ ਰੀਜ਼ਨ ਸੀ ਕੁਛ ਡਿਫਰੈਂਸਸ ਚੱਲ ਰਹੇ ਸੀਗੇ, ਜਿਹੜੇ ਕਿ ਹੁਣ ਕਾਫੀ ਹੱਦ ਤੱਕ ਦੂਰ ਹੋ ਗਏ ਨੇ ਜੀ। ਇਹਨਾਂ ਦੀ ਡੀਬੀਏ ਟੀਮ ਵੱਲੋਂ ਸਾਨੂੰ ਬਹੁਤ ਜ਼ਿਆਦਾ ਕੋਆਪਰੇਸ਼ਨ ਮਿਲੀ ਹੈ ਜੀ। ਉਹਦੇ ਨਿਸਬਤ ਅਸੀਂ ਹੁਣ ਇੱਕ ਬੜੇ ਅੱਛੇ ਮਾਹੌਲ 'ਚ ਦੋਨੋਂ ਕੋਆਪਰੇਸ਼ਨ ਨਾਲ ਦੋਨੋਂ ਬਾਰ ਚੱਲ ਰਹੇ ਨੇ। ਇਹ ਸਾਡਾ ਮੇਨ ਟਾਰਗੇਟ ਸੀਗਾ ਜੀ ਅੱਜ ਦੀ।
ਜਿਹੜੀ ਐਡਵੋਕੇਟ ਨੂੰ ਸਮੱਸਿਆਵਾਂ ਆਉਣਗੀਆਂ, ਮਿਲ ਕੇ ਦੋਨੋਂ ਐਸੋਸੀਏਸ਼ਨ ਮਿਲ ਕੇ।
ਬਿਲਕੁਲ ਸਰ, ਬਿਲਕੁਲ। ਜੇ ਡੀਬੀਏ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਨੂੰ ਇਨਕਮ ਟੈਕਸ ਦੇ ਰਿਗਾਰਡਿੰਗ ਨਾਲ ਹੀ ਸਾਡੇ ਨਾਲ ਡੀਲ ਕਰਦੇ ਨੇ। ਜੇ ਸਾਨੂੰ ਕੋਈ ਆਉਂਦੀ ਹੈ ਤਾਂ ਅਸੀਂ ਉਹਨਾਂ ਕੋਲ ਕੁਐਸਚਨ।